ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਬਠਿੰਡੇ ਤੋਂ ਸਤਿ ਸ੍ਰੀ ਅਕਾਲ। ਕਿਉਂ ਮਿੱਤਰਾ? ਸਤਿ ਸ੍ਰੀ ਅਕਾਲ ਭਾਈ ਡਾਕਟਰ ਜੀਵਨ ਵੱਲੋਂ ਵੀ। ਚੌਦਾਂ ਨਵ ਕਿੰਨਾ ਹੋ ਗਿਆ ਅੱਜ? ਚੌਦਾਂ ਮੱਘਰ, ਅਠਾਈ ਨਵੰਬਰ, ਉਨੱਤੀ ਨਵੰਬਰ ਹੋ ਗਿਆ। ਉਨੱਤੀ ਨਵੰਬਰ ਬਾਰਾਂ ਵੀਹ ਸੌ ਪੱਚੀ, ਦਿਨ ਸ਼ਨੀਵਾਰ ਦਾ। ਤੇ ਭਾਈ ਕੱਲ ਆਪਾਂ ਸਮਾਨ ਸੱਲਾ ਲੈ ਕੇ ਜੀਰਕਪੁਰ ਤੋਂ ਆਥਣੇ ਜਾਂ ਬਠਿੰਡੇ ਵਾਪਸ ਪਹੁੰਚ ਗਏ ਸੀ ਤੇ ਆ ਕੈਰੀਅਰ ਆ ਝੋਲੇ ਦੇ ਵਿੱਚ ਪਿੱਛੇ, ਤੇ ਇੱਥੇ ਟਰੈਕ ਐਂਡ ਟ੍ਰੇਲ ਵਾਲੇ ਮਿੱਤਰ ਤੋਂ ਕਰਵਾਉਣੇ ਆ ਫਿੱਟ ਹੁਣ। ਆ ਸੀ ਮਿੱਤਰ ਇੱਥੇ ਲਾ ਦੇ। ਚੱਲ ਭਾਈ ਕਰ ਡਿਊਟੀ। ਕਦੋਂ ਕੁ ਆਏਗਾ ਪਿੰਡ?
ਪਿੰਡ ਆ ਜੂ ਤਿੰਨ ਵਜੇ, ਚਾਰ ਵਜੇ।
ਤਿੰਨ ਕੁ ਵਜੇ। ਠੀਕ ਹੈ, ਫਿਰ ਮਿਲਦੇ ਆ ਬ੍ਰੇਕ ਤੋਂ ਬਾਅਦ। ਰਾਜੀ ਖੁਸ਼ੀ। ਤੇ ਦੇਖਦੇ ਆ ਭਾਈ ਹੁਣ ਇਹ ਸਾਈਕਲ ਦੀ ਪਿਛਲੀ ਕਾਠੀ ਇਹਨਾਂ ਕੋਲ ਇੱਥੇ ਫਿੱਟ ਆਉਂਦੀ ਆ ਕਿ ਨਾ। ਕੱਲ ਲੈ ਆਏ ਸੀ ਉੱਥੋਂ ਹਿਸਾਬ ਜੇ ਨਾਲ। ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਕਹਿੰਦੇ ਕੌਣ ਬੈਠਾ ਕਿ ਰਿਸ਼ਵ ਖੁਦਾ ਆਪ ਆ। ਕੀ ਹਾਲ ਆ ਮਿੱਤਰਾ?
ਕੀ ਹਾਲ ਹੈ ਜੀ? ਠੀਕ।
ਜਮਾਂ ਚੜ੍ਹਦੀ ਕਲਾ। ਲੈ ਫਿਰ ਲਵਾ ਦੇ।
ਹੋਰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬੁਲਾ ਕੇ ਹਾਜ਼ਰੀ ਸਾਰਿਆਂ ਨੂੰ। ਐਨ ਚੜ੍ਹਦੀ ਕਲਾ 'ਚ ਹੋਵੋਗੇ ਸਾਰੇ, ਉਮੀਦ ਕਰਦੇ ਆ ਭਾਈ। ਤੇ ਇਸ ਮਿੱਤਰ ਕੋਲੇ ਆਪਾਂ ਸਾਰਾ ਇੱਥੋਂ ਕੰਮ ਕਾਰ ਪਹਿਲਾਂ ਸਾਈਕਲਾਂ ਦਾ ਕਰਾਇਆ ਤੇ ਨਵਾਂ ਸਾਈਕਲ ਵੀ ਇਸ ਮਿੱਤਰ ਕੋਲੋਂ ਲੈ ਕੇ ਗਏ ਸੀਗੇ। ਬਹੁਤ ਸਾਰੇ ਵੀਰ ਪੁੱਛਦੇ ਸੀਗੇ ਵੀ ਇੱਕ ਸਾਈਕਲ ਕਿੱਥੋਂ ਲਿਆ ਸੀਗਾ ਦੁਬਾਰੇ। ਚੱਲ ਕਈ ਵਾਰੀ ਕੋਈ ਵੀਡੀਓ ਲੇਟ ਦੇਖਣਾ ਸ਼ੁਰੂ ਕਰਿਆ ਹੁੰਦਾ। ਤੇ ਆ ਭਾਈ ਇਹਨਾਂ ਦਾ ਸ਼ੋਰੂਮ ਦਾ ਨਾਂ ਟਰੈਕ ਐਂਡ ਟ੍ਰੇਲ, ਫੌਜੀ ਚੌਂਕ ਆ ਬਠਿੰਡਾ। ਸੂਤ ਹੋ ਗਈ ਸਰਵਿਸ ਸਾਈਕਲ ਦੀ?
ਠੀਕ ਹੈ ਜੀ, ਜਮਾ ਜੀ, ਤਿਆਰ ਹੈ ਗੱਡੀ, ਆ ਜਾਓ।
ਠੀਕ ਹੈ ਮਿੱਤਰਾ, ਕੈਰੀਅਰ ਪਾ ਲਿਆ ਝੋਲੇ 'ਚ ਮੈਂ ਤੇ ਬਾਕੀ ਹੁਣ ਫਿੱਟ ਕਰੇ ਤੋਂ ਪਤਾ ਲੱਗੂਗਾ।
ਬਿਫੋਰ ਆਫਟਰ ਨਹੀਂ ਕਰਿਆ ਆਪਾਂ ਯਾਰ ਵੀਡੀਓ ਦਾ ਆ ਸਾਈਕਲ ਦਾ,
ਅੱਛਾ ਸਾਈਕਲ ਦਾ, ਅੱਛਾ
ਬਿਫੋਰ ਆਫਟਰ ਕਰ ਲੈਂਦੇ ਆ।
ਅੱਛਾ ਪਛਾਣ ਚ ਹੀ ਨਹੀਂ ਆਉਂਦਾ, ਤਾਂ ਨਵਾਂ ਹੀ ਲੱਗੀ ਜਾਂਦਾ ਜਮਾਂ ਹੀ।
ਆਏਂ ਦਿਖਾ ਦਿਓ, ਪਹਿਲਾਂ ਇਹੋ ਜਿਹਾ ਹੀ ਸੀ ਕੁਛ ਕੁਛ, ਨਾਲ ਵਾਲਾ ਸਾਈਕਲ ਹੈ, ਇਹੋ ਜਿਹਾ ਸੀ ਪਹਿਲਾਂ ਕੰਡੀਸ਼ਨ।
ਹਾਂ ਹਾਂ ਠੀਕ ਹੈ ਮਿੱਤਰਾ, ਬਣਾਤੀ ਗੱਲ ਜਮਾਂ ਹੀ। ਉਹ ਕਰਨਾ ਸੱਚ ਯਾਰ, ਟਾਇਰ ਆਪਾਂ ਨੂੰ ਪਾਉਣਾ ਪਊ ਨਵਾਂ।
ਕੀ ਹੋ ਗਿਆ?
ਉਹ ਪਿਛਲਾ ਕੀ ਅੱਗੇ ਪਿੱਛੇ ਕਰ ਦਈਏ, ਘਸਿਆ ਜਾਵਾ ਉਹ ਪਿਆ ਲੱਗਦਾ।
ਕਿਉਂ? ਨਹੀਂ ਨਹੀਂ, ਚੱਲਣ ਤੋਂ ਹਲੇ ਤਾਂ ਬਹੁਤ ਚੱਲੂ, ਬਥੇਰਾ ਚੱਲੂ।
ਚੱਲਣ ਦੇ ਹਾਲੇ ਨਾ ਟੈਨਸ਼ਨ ਲਵਾਂ।
ਨਾ ਨਾ, ਜਮਾ ਹੀ ਨਹੀਂ, ਬਹੁਤ ਚੰਗਾ। ਹਲੇ ਤੱਕ
ਤੇ ਬਾਈ ਆਪਾਂ ਲਦਾਖ ਹੀ ਘਸਾ ਕੇ ਲਿਆਂਦਾ ਜਿੰਨਾ ਘਸਿਆ ਇਹ ਇਹ ਪੈਂਤੀ ਸੌ ਕਿਲੋਮੀਟਰ ਚਲਾ ਕੇ।
ਪੈਂਤੀ ਸੌ ਹਲੇ ਘੱਟੋ ਘੱਟ ਪੰਤਾਲੀ ਸੌ ਚੱਲੂ ਘੱਟੋ ਘੱਟ।
ਹਾਂ ਪੰਤਾਲੀ ਸੌ ਚੱਲ ਜੂਗਾ। ਠੀਕ ਆ ਭਾਈ, ਮਿੱਤਰ ਕਹਿੰਦਾ ਕੈਨੇਡਾ ਦਾ ਟਾਇਰ ਆ, ਤੂੰ ਟੈਨਸ਼ਨ ਨਾ ਲੈ, ਇਹ ਬਹੁਤ ਚੱਲੂਗਾ ਹਲੇ।
ਟਾਇਰ ਖਰਾਬ ਹੋਣ ਦੀ ਨਿਸ਼ਾਨੀ ਇਹ ਹੁੰਦੀ ਹੈ ਜਦੋਂ ਪੈਂਚਰ ਹੋਣ ਲੱਗ ਜਾਏ ਲਗਾਤਾਰ, ਹਾਂ ਫੇਰ ਟਾਇਰ ਖਰਾਬ ਹੈ, ਨਹੀਂ ਤਾਂ ਉਦੋਂ ਚੇਂਜ ਕਰਨ ਦੀ ਲੋੜ ਨਹੀਂ।
ਵੀ ਵਾਰੀ ਵਾਰੀ ਪੈਂਚਰ ਹੋਣ ਲੱਗ ਜੇ। ਠੀਕ ਹੈ, ਫਿਰ ਪਹਿਲਾਂ ਮੈਂ ਸਲਾਹ ਕਰੀ ਸੀ ਕਿ ਅਗਲਾ ਟਾਇਰ ਪਿੱਛੇ ਕਰ ਦਿਆਂਗੇ
ਕਰ ਲਾਂਗੇ ਇਦੋਂ ਅਗਲੀ ਵਾਰ ਸਰਵਿਸ ਲਈ ਉਦੋਂ ਕਰ ਲਾਂਗੇ, ਹਲੇ ਨਾ ਕਰੋ, ਹਲੇ ਕੁਛ
ਅਗ ਫਿਰ ਚੱਲ ਵੇਖਦੇ ਹਾਂ ਫਿਰ ਰਾਜੀ ਖੁਸ਼ੀ। ਤੇ ਆ ਬਣਾ ਤਾ ਭਾਈ ਜਮਾਂ ਨਵਾ ਧੋ ਕੇ ਨਵਾਂ, ਤੇ ਸਰਵਿਸ ਕਰਤੀ ਇਹਦੀ ਫੁੱਲ, ਸਾਰਾ ਖੋਲ ਕੇ। ਆ ਵੀ ਆਪਣੇ ਤਾਂ ਜਮਾਂ ਐ ਹੋ ਰਹੀ ਸੀ ਗਰਾਰੀ। ਉੱਥੋਂ ਬਾਅਦ ਉਹ ਤੋਂ ਬਾਅਦ ਮਗਰੋਂ ਠੰਡ ਹੋ ਗਈ ਬਾਈ ਯਾਰ, ਮੁੜ ਕੇ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਿਆ ਇਹਦੇ ਤੇ। ਪਹਿਲਾਂ ਤਾਂ ਇੱਕ ਦੋ ਵਾਰੀ ਬੁਰਸ਼ ਨਾਲ ਕਰਤੀ ਸਾਫ਼ ਮੈਂ ਤੇ।
ਇਹਦਾ ਮੈਂ ਤੁਹਾਨੂੰ ਇੱਕ ਬ੍ਰਸ਼ ਦੂੰਗਾ ਆਂਦਾ, ਉਹਨਾਂ ਬਹੁਤ ਸੌਖਾ ਸਾਫ ਹੁੰਦਾ।
ਹਾਂ ਤੇ ਚੱਲ ਬੁਰਸ਼ ਮੈਨੂੰ ਲਾਜ਼ਮੀ ਤੇ ਫਿਰ ਭੁੱਲ ਨਾ ਜਾਊਂ ਮੈਂ। ਚਲ ਊਂ ਤਾਂ ਮੈਂ ਜਦੋਂ ਕਿਤੇ ਤੁਰਨਾ ਹੋਇਆ ਉਦੋਂ ਸਮਾਨ ਲੈ ਕੇ ਜਾਊਂ ਸਾਰਾ ਤੁਹਾਡੇ ਕੋਲੋਂ।
ਹਾਂ ਬਾ ਉਹ ਲੈ ਕੇ
ਠੀਕ ਹੈ, ਮਕੈਨਿਕ ਤਕੜੇ ਨੇ ਆਪਣੇ।
ਵਧੀਆ ਸੀ।
ਠੀਕ ਹੈ, ਚਲੋ ਕੱਢਦਾ ਮੈਂ ਕਾਠੀ ਫਿਰ।
ਕਸਤਾ ਬਈ ਕੈਰੀਅਰ ਰਿਪੋਰਟ ਇਹਦੀ ਜਮਾ ਓਕੇ ਆ। ਜਿਹੜਾ ਐਲੂਮੀਨੀਅਮ ਵਾਲਾ ਹੁੰਦਾ ਉਹ ਬੜਾ ਜ਼ਿਆਦਾ ਹਲਕਾ ਹੁੰਦਾ, ਤੇ ਉਹ ਜਦੋਂ ਬੈਗ ਰੱਖਦੇ ਸੀਗੇ ਰੋਜ਼ ਟੇਢਾ ਹੋ ਜਾਂਦਾ ਸੀ, ਕਦੇ ਉੱਧਰ ਨੂੰ ਹੋ ਜਾਂਦਾ ਸੀ, ਕਦੇ ਉੱਧਰ ਨੂੰ, ਤੇ ਤਾਂ ਕਰਕੇ ਐਲੂਮੀਨੀਅਮ ਵਾਲਾ ਦੁਬਾਰੇ ਨਹੀਂ ਲਵਾਇਆ ਮੈਂ। ਇਹ ਐਡਜਸਟੇਬਲ ਹੁੰਦਾ, ਇੱਥੋਂ ਵੀ ਐਡਜਸਟ ਹੋ ਜਾਂਦਾ ਥੋੜ੍ਹਾ ਜਿਹਾ ਤੇ ਇੱਥੋਂ ਵੀ ਐਡਜਸਟ ਹੁੰਦਾ ਇਹ। ਤੇ ਬਾਕੀ ਰਿਪੋਰਟ ਓਕੇ ਆ। ਸਕਾਟ ਅਸਪੈਕਟ ਨੌ ਸੌ ਚਾਲੀ
एक उसी में सेम नहीं आएगा बिना सारी।
ਆ। ਹੱਥ ਨੇ ਬਸ ਮਾੜੀ ਮੋਟੀ ਕੱਟ ਵੱਢ ਲੈਂਦੇ ਹਾਂ, ਕੋਈ ਗੱਲਬਾਤ ਵਿੱਚੋਂ ਕੱਟਣ ਵਾਲੀ ਹੁੰਦੀ, ਵੱਧ ਘੱਟ ਹੋ ਜਾਂਦੇ ਨੇ ਕਈ ਵਾਰੀ। ਹਾਂ, ਤੇ ਲੱਦ ਲਿਆ ਭਾਈ ਝੋਲਾ ਤੇ ਅੱਜ ਦੋ ਘੰਟਿਆਂ ਦੀ ਰਾਈਡ ਕਰ ਲਾਂਗੇ, ਪਿੰਡ ਇਸੇ ਤੇ ਜਾਵਾਂਗੇ। ਜਾਂਦੇ ਹੋਏ ਮਾੜਾ ਜਿਹਾ ਵਿਸ਼ਾਲ ਮੈਗਾ ਮਾਰਟ ਤੇ ਖੜਾਂਗੇ ਤੇ ਖਿੱਚਦੇ ਹਾਂ ਬਾਟ, ਅੱਜ ਚਲਾਉਂਦੇ ਹਾਂ, ਕਈ ਦਿਨਾਂ ਬਾਅਦ ਲੰਬਾ ਚੱਲੂ ਅੱਜ। ਤੇ ਧੰਨਵਾਦ ਮਿੱਤਰਾ, ਸੋਹਣੀ ਸਰਵਿਸ, ਸੋਹਣਾ ਕੰਮ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ। ਤੇ ਇੱਕੋ ਦਿਖਾਈ ਵੀਰੇ ਆਪਣਾ ਕਾਰਡ, ਇਹ ਹੈ ਨਾ? ਠੀਕ ਹੈ। ਤੇ ਕਿਸੇ ਵੀਰ ਨੇ ਬਾਈ ਨਾਲ ਸੰਪਰਕ ਕਰਨਾ ਤੇ ਤੁਸੀਂ ਇਹਨਾਂ ਨੰਬਰਾਂ ਤੇ ਬਾਈ ਨਾਲ ਕਰ ਸਕਦੇ ਹੋਗੇ ਗੱਲਬਾਤ। ਲੋਟ ਆ ਬਾਈ, ਚੱਲਦਾ ਨਾ ਇਹੀ ਨੰਬਰ ਚੱਲਦਾ ਆਪਣਾ ਵਾਲਾ? ਠੀਕ ਹੈ, ਚੱਲ ਮੈਂ ਇਹ ਲਈ ਜਾਂਦਾ ਨਾਲ ਤੇ ਮਿਲਦੇ ਹਾਂ ਫਿਰ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਜਾਣ ਤੋਂ ਪਹਿਲਾਂ ਦੂਜਾ ਸਮਾਨ ਲੈ ਕੇ ਜਾਊਂ ਸਾਰਾ ਆਪਾਂ ਨੂੰ ਛੋਟਾ ਮੋਟਾ ਜਿਹੜਾ ਚਾਹੀਦਾ ਹੈਗਾ। ਠੀਕ ਹੈ, ਓਕੇ ਵੀਰ ਜੀ। ਲਿਸ਼ਕਾ ਪੁਸ਼ਕਾ ਤਾਂ ਭਾਈ ਸਾਇਕਲ ਇਹਨਾਂ ਨੇ ਤੇ ਖਿੱਚਦੀ ਬਾਟ ਪਿੰਡ ਨੂੰ। ਤੇ ਵਿਸ਼ਾਲ ਮੈਗਾ ਮਾਰਟ ਤੋਂ ਝੱਗੇ ਲੈ ਕੇ ਜਾਣੇ ਆ ਦੋ ਚਾਰ ਕ ਗਵਾਂਢੀ ਮਿੱਤਰ ਲਾਡੀ ਦੀ ਫਰਮਾਇਸ਼ ਤੇ, ਤੇ ਉੱਥੇ ਖੜਾਂਗੇ, ਉੱਥੇ ਤੇ ਮਾੜੀ ਮੋਟੀ ਗੱਲਬਾਤ ਜੀ ਤੁਹਾਨੂੰ ਵਿਖਾ ਦਿਆਂਗੇ, ਤੇ ਨਹੀਂ ਗੱਡੀ ਬਸ ਦੁਪਹਿਰੇ ਦੁਪਹਿਰੇ ਪਿੰਡ ਲਾ ਦਿਆਂਗੇ। ਸਾਇਕਲ ਲਾਤਾ ਬਾਹਰ ਲੋਕ ਬਈ ਆਪਣੇ ਵਾਲਾ ਤੇ ਝੋਲਾ ਜਮ੍ਹਾਂ ਕਰਾ ਲਿਆ ਇਹਨਾਂ ਨੇ ਬਾਹਰ। ਇਹ ਕਹਿੰਦੇ ਬਈ ਐਂ ਖੜਾ ਦੇ, ਮੈਂ ਕਿਹਾ ਨਾ ਬਈ, ਮੈਂ ਤਾਂ ਇੱਕ ਮਿੰਟ ਦਾ ਵੀ ਯਕੀਨ ਨਹੀਂ ਕਰਦਾ ਐਂ ਖੜਾਉਣ ਨੂੰ ਸਾਇਕਲ, ਜ਼ਿਆਦਾ ਮੈਂ ਕਿਹਾ ਮੇਰਾ ਕਿਤੇ ਲੋਕ ਲਵਾਓ।
ਉਧਰ ਹੈ ਪਾਪਾ।
ਇੱਥੇ ਵੀ ਲੋਟ ਹੁੰਦਾ ਬਾਈ, ਹਿਸਾਬ ਸਿਰ ਮਿਲ ਜਾਂਦਾ ਕੋਈ ਲੀੜਾ ਲੱਤਾ ਜਾਂ ਕੋਈ ਛੋਟੇ ਵੱਡਿਆਂ ਵਾਲਾ ਜਿਹੜਾ ਜਿਹੋ ਜਿਹਾ ਲੈਣਾ ਬੰਦੇ ਨੇ ਕਿਸੇ ਨੇ।
ਲੈ ਲੈ ਫਿਰ। ਕਿੱਥੇ ਆ ਝੁੱਗਿਆਂ ਵਾਲਾ ਸੌਦਾ ਪੱਤਾ ਬਈ ਤੁਹਾਡਾ? ਦੇਖਿਆ ਹਾਣ ਦੇ ਜੱਟ ਨੀ ਦੇਖਿਆ। ਲੋਟ ਆ ਬਾਈ ਕੰਮ, ਹੋਰ ਤਾਂ ਕੁਝ ਨਹੀਂ ਮਿਲਿਆ ਤੇ ਆ ਨੂਣਦਾਨੀਆਂ ਵਗੈਰਾ ਇੱਧਰ ਗੇੜਾ ਮਾਰ ਲਿਆ ਇਹਨਾਂ ਦਾ। ਤੇ ਝੱਗੇ ਜਿਹੜੇ ਉਹ ਹੈਗੇ ਆ ਗਰਮੀਆਂ ਵਾਲੇ, ਉਹ ਭਾਈ ਕਹਿੰਦੇ ਅਸੀਂ ਸਾਂਭ ਤੇ ਟੀ ਸ਼ਰਟਾਂ ਜਿਹੜੀਆਂ ਉਹ ਮੰਗਦਾ ਸੀ ਮਿੱਤਰ। ਤੇ ਬਾਕੀ ਸਿਆਲਾਂ ਵਾਲਾ ਲਾਇਆ ਪਿਆ ਇਹਨਾਂ ਨੇ ਸਮਾਨ ਸੱਲਾ ਸਾਰਾ। ਚੱਲ ਮੈਂ ਕਿਹਾ ਖਾਲੀ ਕਾਹਨੂੰ ਮੁੜਨਾ, ਤੇ ਆ ਬੁਰਸ਼ ਤੇ ਨੂਣਦਾਨੀਆਂ ਜਿਹੀਆਂ ਚੱਕ ਲੀਆਂ।
बस यही है। पहले।
ਹੂੰ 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 ਹੂੰ। ਚਲੋ ਪਿੰਡ ਨਾਲ ਦੀ ਬਾੜ ਨੇੜੇ ਕਰਦੇ ਆ ਭਾਈ ਟਾਈਮ ਨਾਲ। ਸਾਡਾ ਬਠਿੰਡਾ ਕਹਿੰਦੇ ਭਾਈ ਸੋਹਣਾ ਬਠਿੰਡਾ, ਆਈ ਲਵ ਬਠਿੰਡਾ। ਸਹੀ ਇੱਕ ਘੰਟੇ 'ਚ ਭਾਈ ਪੱਚੀ ਕਿਲੋਮੀਟਰ ਦਮਦਮਾ ਸਾਹਿਬ ਤਲਵੰਡੀ ਸਾਬੋ ਆ ਗਏ ਬਠਿੰਡੇ ਤੋਂ। ਵਾਹਿਗੁਰੂ ਜੀ।
ਲਾ ਵੀਰਾ ਲਾਈ ਆਉਂਦਾ ਉਧਰੋਂ ਬਾਈ ਆਟੋ ਵਾਲਾ, ਲਾ ਵੀਰਾ ਚਲਾਈ ਆਉਂਦਾ ਸੀ। ਬਠਿੰਡੇ ਤੋਂ ਸਿੱਧਾ ਇਹ ਰੋਡ ਐਸ ਐਚ ਸਤਾਰਾਂ ਜਾਂਦਾ ਸਰਦੂਲਗੜ੍ਹ ਨੂੰ, ਤੇ ਇਸ ਰੋਡ ਤੇ ਭਾਈ ਇਹ ਨਥੇਹਾ ਆਖਰੀ ਪਿੰਡ ਆ ਆ ਬਠਿੰਡੇ ਜ਼ਿਲ੍ਹੇ ਦਾ। ਇੱਧਰਲੇ ਪਾਸੇ ਆ ਭਾਈ ਇਹ ਨਥੇਹਾ, ਤੇ ਇਦੋਂ ਅਗਲਾ ਆ ਆਪਣਾ ਪਿੰਡ ਹੈਗਾ surtia, ਉਹ ਸਰਸੇ ਜ਼ਿਲ੍ਹੇ 'ਚ ਆਉਂਦਾ। ਉਹ ਅੱਗੇ ਮੋੜ ਜੇ ਕੋਲ ਜਾ ਕੇ ਪੰਜਾਬ ਦੀ ਹੱਦ ਉੱਥੇ ਖਤਮ ਹੋ ਜੂ ਹੋ ਜੂਗੀ, ਉਹ ਉੱਥੇ ਜਾ ਕੇ ਦਿਖਾਉਣਾ। ਚਲੋ ਕੋਲੇ ਜੇ ਬੋਰਡ ਜੇ ਦੇ। ਬੱਸ ਭਾਈ ਸਿੱਧੀ ਸਰਦੂਲਗੜ੍ਹ ਤੋਂ ਬਠਿੰਡੇ ਨੂੰ। ਉਹ ਸਾਹਮਣੇ ਵਾਲੇ ਬੋਰਡ ਤੇ ਤਾਂ ਲਿਖਿਆ ਭਾਈ ਪੰਜਾਬ ਦੀ ਹੱਦ ਇੱਥੇ ਕਹਿੰਦੇ ਖਤਮ ਹੁੰਦੀ ਆ, ਐਸ ਐਚ ਸਤਾਰਾਂ। ਤੇ ਸਹੀ ਆਪਾਂ ਦੋ ਘੰਟੇ ਤੇ ਇੱਕ ਮਿੰਟ ਦੇ ਵਿੱਚ ਭਾਈ ਆਪਣੇ ਪਿੰਡ ਆ ਵੜੇ, ਪੰਜਾਹ ਕਿਲੋਮੀਟਰ ਦਾ ਸਫ਼ਰ ਸਾਈਕਲ ਦੇ ਤੈਅ ਕਰਕੇ। ਸੱਤਵਾਂ ਕਦੇ ਅੱਠਵਾਂ ਕਦੇ ਨੌਵਾਂ, ਇਹ ਗੇਅਰ ਲਾ ਕੇ ਰੱਖੇ ਸੀਗੇ ਤੇ ਵਧੀਆ ਦੱਬੀ ਤੁਰੇ ਗੱਡੀ। ਸਰਦੂਲਗੜ੍ਹ ਇੱਥੋਂ ਇੱਕ ਹੀ ਕਿਲੋਮੀਟਰ ਆ ਭਾਈ ਅੱਗੇ, ਤੇ ਇੱਥੋਂ ਦਸ ਕਿਲੋਮੀਟਰ ਅੱਗੇ ਟੱਪ ਕੇ ਤੇ ਹੁਣ ਆਪਾਂ ਇਹ ਹਰਿਆਣੇ ਦੀ ਸੜਕ ਤੇ ਆ। ਸਹੀ ਦਸ ਕਿਲੋਮੀਟਰ ਅੱਗੇ ਟੱਪ ਕੇ ਫੇਰ ਭਾਈ ਅੱਗੇ ਪੰਜਾਬ ਆ ਜਾਂਦਾ, ਮਾਨਸਾ ਜ਼ਿਲ੍ਹਾ ਆ ਜੂਗਾ। ਤੇ ਹੁਣ ਇੱਥੇ ਬਠਿੰਡਾ ਜ਼ਿਲ੍ਹਾ ਖਤਮ ਹੋਇਆਗਾ। ਤੇ ਇੰਨੇ ਸਫ਼ਰ ਦੇ ਵਿਚਕਾਰ ਆਪਾਂ ਤਿੰਨ ਵਾਰੀ ਖੜ੍ਹ ਕੇ ਪਾਣੀ ਪੀਤਾ, ਤੇ ਬਾਕੀ ਗੱਡੀ ਉੱਡੀ ਤੁਰੀ ਆਉਂਦੀ ਆ, ਖਾਲੀ ਵਰਗਾ ਹੀ ਆ। ਬੈਗ ਆ ਵਿੱਚ ਢਾਈ ਕੁ ਕਿਲੋ ਦਾ, ਇਹਦੇ 'ਚ ਉਹ ਆਪਣਾ ਸਲੀਪਿੰਗ ਬੈਗ, ਸਲੀਪਿੰਗ ਬੈਗ ਨਹੀਂ ਟੈਂਟ, ਤੇ ਬਾਕੀ ਬਈ ਲਗਾ ਤੋਗਾ ਲੀੜੇ ਛੀੜੇ ਨੇ ਹੋਰ ਕੋਈ। ਪੰਜ ਛੇ ਸੱਤ ਕਿਲੋ ਭਾਰ ਹੋਊਗਾ ਸਾਰਾ ਕੁੱਲ ਮਿਲਾ ਕੇ, ਇੰਨਾ ਹੋਣਾ ਨਹੀਂ, ਇਹ ਤੋਂ ਘੱਟ ਹੀ ਹੋਊਗਾ, ਇੱਕ ਡੂਢ ਕਿਲੋ। ਆ ਦੰਦੀਵਾਲ ਹਵੇਲੀ ਭਾਈ ਪਿੰਡ surtia, ਆਪਣੇ ਪਿੰਡੋਂ ਬਾਹਰ ਬਾਹਰ ਆ ਇਹ। ਤੇ ਇੱਧਰਲੇ ਪਾਸੇ ਆਪਣੇ ਖੇਤ ਨੇ ਖੱਬੇ ਹੱਥ, ਉਹ ਉੱਥੋਂ ਸਾਹਮਣੇ ਤੋਂ ਪਹੀ ਮੁੜਦੇ ਹੁੰਦੇ ਆ। ਠੀਕ ਹੈ ਜੀ, ਹੋ ਸਾਹਮਣੇ ਖੇਤ ਨੇ ਉੱਥੇ।
ਤੇ ਸਾਇਕਲ ਦੀ ਸਰਵਿਸ 'ਚ ਕੀ ਕੁਛ ਕਰਿਆ ਭਾਈ ਉਹਨਾਂ ਨੇ? ਸਾਇਕਲ ਦੀਆਂ ਗੋਲੀਆਂ ਬਦਲੀਆਂ ਚੱਕਿਆਂ ਦੀਆਂ, ਤੇ ਬਾਕੀ ਨਵਾ ਧੋਈ ਕਰਕੇ ਸਾਰਾ ਕੁਝ ਚੈੱਕ ਕਰ ਲਿਆ, ਸਹੀ ਆ ਕਹਿੰਦੇ, ਇੱਕ ਨੰਬਰ ਆ ਜਾਵਾਂ। ਕੀ ਹਾਲ ਹੈ ਜੀ? ਠੀਕ ਹੀ ਚਾਹੀਦੇ ਹੋ ਭਾਈ। ਤੇ ਬਾਕੀ ਕਹਿੰਦੇ ਸਾਰਾ ਕੁਝ ਚੈੱਕ ਕਰ ਲਿਆ, ਇੱਕ ਨੰਬਰ ਆ। ਤਾਰਾਂ ਸ਼ਾਰਾਂ, ਇੱਕ ਤਾਰ ਪੈਣ ਵਾਲੀ ਸੀ ਪਿਛਲੇ ਚੱਕੇ ਦੀ ਜਿਹੜੀ ਟੁੱਟੀ ਸੀ, ਤੇ ਬਾਕੀ ਲੋਟ ਆ। ਤੇ ਉਹ ਬਦਲਤੀ ਪਿਛਲੀ ਪੈਂਚਰ ਸੀ। ਠੀਕ ਆ ਮਿੱਤਰਾ। ਆ ਭਾਈ ਢਾਣੀ ਆ ਆਪਣੇ ਪਿੰਡ, ਉਹ ਬਾਹਰ-ਬਾਹਰ ਢਾਣੀ ਵੱਜਦੀ ਇਹ ਜੱਗੇ surtia ਕਲਾਕਾਰ ਵਾਲੀ ਢਾਣੀ ਆ ਇਹ। ਜੇ ਇੱਥੇ ਬੈਠਾ ਹੋਊ ਸਾਹਮਣੇ ਮਿੱਤਰ ਬੈਠਾ ਹੋਇਆ ਤਾਂ ਦੋ ਮਿੰਟ ਹਾਲ ਚਾਲ ਪੁੱਛਾਂਗੇ ਦਫ਼ਤਰ ਲਵੇ, ਤੇ ਨਹੀਂ ਆਪਦਾ ਨਹਿਰ ਟੱਪ ਕੇ ਪਿੰਡ ਵੜਦੇ ਹੋਗੇ ਬਸ ਆਪਾਂ। ਤੇ ਸੋਹਣਾ ਨਜ਼ਾਰਾ ਆਇਆ ਬਈ ਅੱਜ ਖਾਸੇ ਦਿਨਾਂ ਬਾਅਦ ਇੰਨਾ ਕੁ ਸਾਇਕਲ ਚਲਾ ਕੇ। ਹੈ ਨਹੀਂ ਗਾ ਮਿੱਤਰ ਅੱਜ, ਨਹੀਂ ਤਾਂ ਇੱਥੇ ਕੁਰਸੀਆਂ ਪਈਆਂ ਹੁੰਦੀਆਂ ਨੇ ਆ ਸਾਹਮਣੇ ਆ ਮੋਟਰ ਲਵੇ ਜੇ। ਸੱਤਵੇਂ ਗੇਅਰ ਤੇ ਬਈ ਮੈਂ ਐਂ ਲਾ ਕੇ ਰੱਖਦਾ ਹੁੰਦਾ ਇਹਨੂੰ ਕਿ ਇੰਨੇ ਨਾਲ ਵਧੀਆ ਤੁਰਿਆ ਜਾਂਦਾ ਇਹ, ਮਤਲਬ ਇਕੱਠਾ ਜ਼ੋਰ ਜਿਹਾ ਨਹੀਂ ਲੱਗਦਾ, ਰੈਲਾ ਜਿਹਾ ਪੈਰ ਚੱਲੀ ਜਾਂਦਾ ਇੰਨੇ ਨਾਲ, ਤੇ ਸਪੀਡ ਲਗਭਗ ਓਨੀ ਰਹਿ ਜਾਂਦੀ ਆ। ਤੇ ਜੇ ਅੱਠਵਾਂ ਨੌਵਾਂ ਲਾਉਂਦੇ ਆ ਥੋੜ੍ਹਾ ਜ਼ੋਰ ਵੱਧ ਮਾਰਨਾ ਪੈਂਦਾ, ਫਿਰ ਸਪੀਡ ਵਧਾਉਂਦਾ ਹੈਗਾ, ਫਿਰ ਚਾਲੀ ਦੇ ਲਾਗੇ ਤਾਗੇ ਤੁਰਿਆ ਜਾਂਦਾ, ਨਹੀਂ ਸਤਾਈ ਤੀਹ। ਇੱਥੇ ਗ੍ਰਾਮ ਪੰਚਾਇਤ surtia ਆਪ ਜੀ ਨੂੰ ਅੱਜ ਫਿਰ ਜੀ ਆਇਆਂ ਨੂੰ ਆਖਦੀ ਆ ਬਈ। ਠੀਕ ਆ ਜੀ। ਉਹ ਮਿੱਤਰ ਬਾਜਾਂ ਮਾਰੀ ਜਾਂਦੇ ਸੀ।
ਵਾਹ।
ਵਧੀਆ, ਮੈਨੂੰ ਡਿੱਕੀ ਜਾਂਦਾ ਸੀਗਾ।
ਹਾਂ, ਤੈਨੂੰ ਵੀ ਉਡੀਕਦਾ ਸੀ ਤੇ ਉਹ ਬੱਚੇ ਵੀ ਆਉਣ ਵਾਲੇ ਆ। ਹੋਰ ਠੀਕ ਆ?
ਅੱਛਾ, ਆਏ ਨਹੀਂ ਹਲੇ?
ਹਾਂ, ਬਸ ਆਉਣ ਵਾਲੇ,
ਠੀਕ ਆ, ਤਕੜਾ ਗੋਰੀ।
ਆਉਣ ਵਾਲੀ ਹੈ ਵੈਨ ਤਾਜ ਦੀ ਤਾਂ ਤਾਂ ਹੀ ਲੇਟ ਹੋ ਗਈ।
ਠੀਕ ਹੈ, ਚੱਲ।
ਸਾਇਕਲ ਤੇ ਆਇਆ?
ਸਾਇਕਲ ਤੇ ਆਇਆ, ਦੋ ਘੰਟੇ ਦਸ ਮਿੰਟ ਹੋ ਗਏ ਉਰੋਂ ਤੱਕ। ਹੈ ਹੈ ਨਹੀਂ ਕਰੇਂਗੇ, ਹੈ ਨਹੀਂ ਮਾਤਾ ਹੋਰ ਤਾਂ ਪਤਾ ਨਹੀਂ ਕਿਹਦੇ ਸ਼ਗਨ ਦੇਣ ਗਏ ਆ ਕਹਿੰਦੇ। ਹਾਂ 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 ਨੀਰਾ ਚਾਰਾ ਪਾਇਆ ਪਿਆ ਭਾਈ ਚੋਬਰ ਨੇ ਮੇਰੇ ਆਉਂਦੇ ਨੂੰ ਸਾਢੇ ਤਿੰਨ ਵਜੇ ਦਾ ਵੇਲਾ ਹੋ ਗਿਆ। ਉਹ ਬੱਲੇ। ਹਾਂਜੀ, ਯਾਦ ਕਰਦੇ ਸੀ ਮੈਨੂੰ?
ਲੋਟ ਆ ਬਾਈ, ਚੋਬਰ ਨੇ ਹੈ ਉਹ ਲਾਤੀ ਮੋਟਰ ਇੱਧਰ ਸੀ, ਟੂਟੀਆਂ ਪਹਿਲਾਂ ਪੱਟ ਕੇ ਸਿਸਟਮ ਸਾਰਾ ਇੱਧਰ ਪੱਕਾ ਕਰਤਾ, ਨਵੇਂ ਬਾਲ ਬੂਲ ਲਾ ਕੇ। ਜਿਹੜਾ ਟੋਆ ਪੱਟ ਰੱਖਿਆ ਸੀ ਉਦੋਂ ਰੇ ਨੇ, ਥੱਲੋਂ ਲੀਕ ਸੀ ਪਹਿਲਾਂ ਟੂਟੀ। ਆ ਬਾਲ ਛੱਡਤਾ ਇੱਥੋਂ, ਇਹ ਲਾ ਕੇ ਪੈਪ ਹੋ ਹੌਦ ਜਾਂਦੀ ਕਰਨੀ ਆ, ਹਾਂ ਹੀ ਕਰਨਾ ਨਾ, ਤੜਕੇ ਲਈ ਆਵਾਂਗੇ ਕਾਲੀ ਪੈਪ ਜੀ ਇਹ।
ਹਾਂ, ਦੱਬ ਦਿਆਂਗੇ।
ਠੀਕ ਹੈ,
ਚਲਾ ਕੇ ਦੇਖਦੇ ਹਾਂ, ਪਾਪਾ ਲੈ ਕੇ ਆਵਾਂ, ਤਾਰ ਜੀ ਮੰਗਾਈ ਸੀ।
ਹਜੀ ਹੱਜੀ ਜਿਹੜੀ ਆ ਵਧੀਆ ਬਣ ਗਿਆ ਸੌਦਾ ਯਾਰ, ਇਹ ਪਾਸੇ ਹੀ ਹੋ ਗਿਆ ਯਾਰ, ਵਿਚਾਲੇ ਸੀ ਉੱਥੇ ਫਿਰ ਇਹ ਢੱਕਣੀ ਪਊਗੀ।
ਹਾਂ, ਬਸ ਅੱਜ ਦੁਪਹਿਰੇ। ਵਿਚਾਲੇ ਉਧਰ ਨਾ ਦੇਖਦੇ ਹਾਂ, ਕੋਈ ਬਾਲਟੀ ਚ ਵੱਢ ਕੇ ਉੱਤੇ ਮੋਟਰ ਤੇ
ਹਾਂ, ਆ ਮੋਟਰ ਬਾਈ ਹੁਣੀ ਲਾਈ ਅਸੀਂ ਨਵੀਂ ਨਵੀਂ, ਪਹਿਲਾਂ ਹੈ ਨਹੀਂ ਸੀ, ਪਾਣੀ ਸਿੱਧਾ ਹੀ ਚੜ੍ਹਦਾ ਸੀ ਪਹਿਲਾਂ ਟੈਂਕੀ ਤੇ ਤਾਂ ਹੈ।
ਜਾਂ ਐਂ ਉਹ ਬਣਾ ਦਿਆਂਗੇ, ਛੱਤ ਜਿਹੀ ਬਣਾ ਦੇ ਇਹਦੇ, ਕੰਧਾਂ ਹੀ ਲੱਗੇ ਆ ਉੱਤੇ।
ਉਹ ਇੱਟਾਂ ਦੀ ਬਣਾ ਦਿੰਦੇ ਆ।
ਹਾਂ, ਇੱਥੇ ਇੱਟਾਂ ਲਾ ਕੇ ਉੱਤੇ ਕੋਈ ਧਰ ਦੇ ਪੱਥਰ 'ਚ।
ਹਾਂ ਹਾਂ, ਇਹ ਬਣ ਜੂ ਸੌਦਾ ਵਧੀਆ। ਆਹ ਚੁੱਲ੍ਹਾ ਜੋ ਰੱਖ ਰੱਖੇ ਕਿ ਗਰਮ ਕਰਿਆ ਸੀ ਕੁਛ?
ਪਾਈਪਾਂ ਢਾਈਆਂ ਦੋ।
ਅੱਛਾ, ਜਾਣ ਦਿਓ ਜਾਣ ਦਿਓ। ਕਦੋਂ ਕੌਣ ਗਿਆ ਮੰਮੀ ਉਰੇ?
ਅਸੀਂ ਤਾਂ ਜਾਂਦੇ ਗਏ ਇੱਥੇ ਹੀ, ਅੱਧਾ ਘੰਟਾ ਲੱਗ ਜੂਗਾ।
ਅਜੇ ਤਾਂ ਹੁਣੀ ਗਈਆਂ। ਠੀਕ ਆ, ਸਤਿ ਸ੍ਰੀ ਅਕਾਲ ਪਾਪਾ।
ਉਹਦੇ ਉੱਤੇ ਟੱਪ ਗਏ। ਸਤਿ ਸ੍ਰੀ ਅਕਾਲ।
ਹੈਂ?
ਲੈ, ਪਲੱਗ ਨਹੀਂ ਸੀ ਉਹਨਾਂ ਕੋਲ, ਵੀਹ ਆ ਦੇ ਦਿਓ। ਮੈਂ ਕਿਹਾ ਇਹਨੂੰ ਕਿੰਦਾ ਦੇ ਰੱਖ ਦੇ।
ਆ ਲੋ ਕਿੰਨੂ ਲੈ ਆਇਆ ਸਪੈਸ਼ਲ ਤੁਹਾਡੇ ਵਾਸਤੇ।
ਹੋਰ ਤੋਂ ਲਿਆ ਆਉਂਦਾ ਪਲੱਗ ਹੋਰ ਤੋਂ।
ਹਾਂ, ਮੂੰਗੀ ਕੱਢ ਪਹਿਲਾਂ ਉੱਤੋਂ।
ਕੀ? ਹਾਂ ਬਸ ਉਹ ਕੱਲ੍ਹ ਲਿਆਇਆ ਸੀ ਮੈਂ ਜੀਰਕਪੁਰ ਤੋਂ ਉੱਥੋਂ, ਇਹ ਡਿਕੈਥਲਨ ਦੀ ਆ, ਬਿਟਵਿਨ ਦੀ। ਅਤੇ ਇਹ ਬਾਈ ਕੈਰੀਅਰ ਥੋੜ੍ਹਾ ਹੈਵੀ ਆ, ਮਤਲਬ ਲੋਹੇ ਦਾ ਹੁੰਦਾ, ਜਿਵੇਂ ਮੈਂ ਕਹਿ ਸਕਦੇ ਹੈਗੇ ਲੋਹੇ ਦੀ ਆ, ਹੁੰਦਾ ਕੀ ਹੈ ਲੋਹੇ ਦਾ। ਉਹ ਦੂਜੇ ਐਲੂਮੀਨੀਅਮ ਦਾ ਸੀ ਪਹਿਲਾਂ, ਜਿਹੜੇ ਕੱਲ੍ਹ ਤਿੰਨ ਹੋਰ ਦਿਖਾਏ ਸੀ ਕੈਰੀਅਰ, ਉਹ ਵੀ ਐਲੂਮੀਨੀਅਮ ਦੇ ਸੀ, ਹਲ ਹੌਲੇ। ਅਤੇ ਉਹਨਾਂ ਦਾ ਕੀ ਉਹ ਹੁੰਦਾ ਨਾ, ਉਹ ਐਂ ਹੱਲ ਕੇ ਇੱਕ ਪਾਸੇ ਨੂੰ ਹੋ ਜਾਂਦੇ ਆ, ਮਤਲਬ ਹਲਕੇ ਵਾਲੇ ਹੁੰਦੇ ਆ, ਮਾੜਾ ਜਿਹਾ ਹਿਲਾਏ ਤੋਂ ਹੱਲ ਜਾਂਦੇ ਆ, ਅਤੇ ਇਹ ਛੇਤੀ ਕਿਤੇ ਹਲਦਾ ਨਹੀਂ ਗਾ। ਇਹਦੀ ਕੁਆਲਿਟੀ ਇੱਕ ਨੰਬਰ ਆ, ਵਧੀਆ।
ਕੀ ਕੋਈ ਕਰਿਆ ਵਾ ਸਰਵਿਸ?
ਅਤੇ ਇੱਥੋਂ ਐਡਜਸਟ ਹੋ ਜਾਂਦਾ। ਸਰਵਿਸ ਤਾਂ ਬਸ ਇਹਦੇ ਗੋਲੀਆਂ ਹੀ ਪਈਆਂ, ਉਹ ਕਹਿੰਦੇ ਚੱਕਿਆਂ ਦੀਆਂ, ਮਤਲਬ ਹੱਬ 'ਚ।
ਹੋਰ ਬਦਲ ਦੀਆਂ।
ਹਾਂ, ਉਹ ਬਦਲਤੀਆਂ ਉਹਨਾਂ ਨੇ, ਥੋੜ੍ਹੀਆਂ ਘਸੀਆਂ ਹੋਈਆਂ ਸੀ, ਕਹਿੰਦੇ ਪੈਂਤੀ ਸੌ ਕਿਲੋਮੀਟਰ ਚੱਲ ਗਿਆ ਸੀ। ਇੱਕ ਆਹ ਪਿਛਲੀ ਤਾਰ ਟੁੱਟੀ ਹੋਈ ਸੀ, ਚੈਨ ਉਹੀ ਆ, ਸਾਫ਼ ਕਰਕੇ ਐਂ ਲੱਗਦਾ ਨਵੀਂ ਪਾਈ ਹੁੰਦੀ ਜਮੀ। ਅਤੇ ਸਾਫ਼ ਸਫਾਈ ਕਰਕੇ ਬਈ ਐਂ ਬਣ ਗਿਆ ਜਮਾਂ। ਹਜ਼ਾਰ ਰੁਪਈਏ 'ਚ ਸਰਵਿਸ ਹੋਈ ਆ ਸਾਰੀ ਇਹਦੀ ਆਹ। ਅਤੇ ਪਿਛਲੀ ਉਹਨਾਂ ਨੇ ਟਿਊਬ ਵੀ ਬਦਲਤੀ ਵਿੱਚ ਹੀ, ਉਹ ਫੇਰ ਹੱਲ ਗਈ ਸੀ। ਜਿਵੇਂ ਬਈ ਆਪਾਂ ਨੇ ਇੱਕ ਵਾਰੀ ਸਮੂਰ ਉੱਥੇ ਹੋਇਆ ਸੀ ਨਾ, ਟੂਟੀ ਪੱਟੀ ਗਈ ਸੀ ਪਹਿਲਾਂ ਵਾਲੀ ਟਿਊਬ ਦੀ, ਇਹ ਦੂਜੀ ਬਦਲ ਕੇ ਪਾਈ ਹੋਈ ਸੀ, ਇਹਦੀ ਵੀ ਉਹੀ ਸੇਮ ਪ੍ਰੋਬਲਮ ਹੋ ਗਈ ਸੀ। ਉਹ ਤਿੱਖੀ ਨਿੱਬ ਵਾਲੀ ਸੀਗੀ ਜਿਹੜੀ, ਸ਼ਰਾਡਾ ਕਹਿ ਦਿੰਦੇ ਕੀ ਉਹਨੂੰ, ਉਹ ਸੀ। ਫਿਰ ਇਹਨੇ ਚੌੜੇ ਮੂੰਹ ਵਾਲੀ ਟਿਊਬ ਵੀ ਪਾਤੀ ਆਹ ਅਗਲੇ ਨਾਲ ਦੀ।
ਨਾਲ ਹੀ ਆਂਦੀ ਆ ਤੇ ਪਹਿਲਾਂ ਵੀ ਹੈਗੇ।
ਨਾ ਨਾਲ ਤਾਂ ਨੀ ਲਿਆਂਦੀ ਹਜੇ, ਜਦੋਂ ਜਾਣਾ ਹੋਇਆ ਉਦੋਂ ਲਿਆਵਾਂਗੇ ਸਮਾਨ ਜਾ ਕੇ। ਤਾਂ ਬਸ ਇਹ ਸਰਵਿਸ ਹੀ ਕਰਾਈ ਆ ਜੀ। ਆ ਗਿਆ ਤਾਂ ਹਾਂ, ਆਹ ਸੋਹਣੀ ਲੱਗਦੀ ਆ ਕਾਠੀ ਯਾਰ, ਉਹ ਤਾਂ ਉਹ ਹੀ ਲੱਗਦੀ ਸੀ ਇੱਥੇ ਹੀ ਬੰਦਾ ਲੱਗੀ ਹੋਈ।
ਉਹ ਲੰਮੀ ਜਿਹੀ ਹੋ ਗਈ ਉਹ।
ਹਾਂ, ਇਹਦੇ ਆ ਆ ਵੀ ਹੈਵੀ ਆ ਬਈ, ਪਲੇਟ ਪਲੂਟ ਲਾਉਣ ਨੂੰ ਪਿੱਛੇ ਸਿਸਟਮ ਆ।
ਇੱਥੇ ਇਹਦੇ ਖਰਾਕ ਜਿਹੇ ਹੈਗੇ ਸੀ।
ਨੌ ਸੌ ਤੇ ਉਣੰਜਾ ਰੁਪਈਆਂ ਦੀ ਆਈ ਆ ਬਈ ਆ ਪਿਛਲਾ ਕੈਰੀਅਰ। ਕਈ ਵਾਰੀ ਕੋਈ ਵੀਰ ਚੱਲ ਪੁੱਛ ਲੈਂਦਾ ਗਾ, ਕੱਲ੍ਹ ਵੀ ਇੱਕ ਬਾਈ ਪੁੱਛੀ ਜਾਂਦਾ ਸੀ ਫੋਨ ਕਰਕੇ। ਤੇ ਸੋਲਾਂ ਸੌ ਕੁਛ ਪ੍ਰਿੰਟ ਹੁੰਦਾ ਇਹਦਾ। ਕੱਲ੍ਹ ਇਹ ਨੌ ਸੌ ਉਣੰਜਾ ਰੁਪਈਆਂ ਦੀ ਬਿੱਲ 'ਚ ਲੱਗੀ ਆ ਕੱਟ ਕੇ। ਕੀ ਕਹਿੰਦਾ ਜੀ?
ਇਹਦੇ ਆ ਖਰਾਕ ਜਿਹੇ ਹੈਗੇ ਸੀ ਆ ਜਿਹੜੇ ਕੱਸੀ ਆ ਡੰਡੀ ਜੀ।
ਹਾਂ, ਇੱਥੇ ਹੀ ਹੁੰਦੇ ਆ ਇਹਦੇ। ਜੇ ਇਹ ਨਾ ਹੋਣ ਫਿਰ ਡਿਕੈਥਲਨ ਨਾਲ ਆਹ ਕਸਣਾ ਬਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ, ਫਿਰ ਸੈਟਿੰਗ ਨਹੀਂ ਬਹਿੰਦੀ ਗੀ। ਤੇ ਇਹਦੇ ਆਹ ਸੁਰਾਖ ਸੀਗੇ ਤਾਂ ਹੀ ਡਿਕੈਥਲਨ ਵਾਲਾ ਇਹ ਲੈ ਆਇਆ ਮੈਂ। ਇਹ ਆਹ ਵਾਲੇ ਇੱਥੇ ਸਾਈਡ 'ਤੇ ਨਹੀਂ ਕੋਈ ਸਿਸਟਮ ਹੋਰ ਹੋ ਵੀ ਸਕਦਾ ਇੱਥੇ, ਪਰ ਉਨੀ ਫਿਰ ਮਜ਼ਬੂਤੀ ਨਹੀਂ ਹੁੰਦੀ ਆ ਦੋਨੇ ਪਾਸੇ ਜਿਹੜੀਆਂ ਆਹ ਤਾਰਾਂ ਜਿਹੀਆਂ ਲਾਈਆਂ ਨੇ, ਮਤਲਬ ਆਹ ਕਿੱਲੀਆਂ ਨੇ ਜਿਹੜੀਆਂ। ਆ ਗਿਆ ਓਏ ਸਾਡਾ ਅੱਛਾ ਭਤੀਜਾ, ਪੜ੍ਹ ਕੇ ਆ ਗਿਆ ਇੱਕ ਦਿਨ ਦੇ ਵਿੱਚ। ਕੀ
ਇੱਕ ਦਿਨ ਦੇ ਵਿੱਚ ਹੀ ਆ ਗਿਆ।
ਇੱਕ ਦਿਨ ਦੇ ਵਿੱਚ ਹੀ ਆ ਗਿਆ? ਮੈਂ ਤੈਨੂੰ ਕਿਹਾ ਤਾਂ ਸੀ, ਤੈਨੂੰ ਪਤਾ ਲੱਗ ਗਿਆ ਸੀ ਨਾ ਕੁਛ ਲੈਣ ਜਾਂਦਾ ਚਾਚਾ ਕਹਿੰਦਾ ਘੁੰਮਣ ਨਹੀਂ ਜਾਂਦਾ। ਤੂੰ ਮੈਨੂੰ ਜਾਂਦੇ ਨੂੰ ਕਿਹਾ ਸੀ ਨਾ।
ਹਾਂ।
ਆਹ ਦੇਖੋ ਇੱਧਰ ਕੀ ਲਾਤਾ ਮਨਪ੍ਰੀਤ ਨੇ।
ਹਾਂ, ਮੋਟਰ।
ਇੱਧਰਲੀ ਟੂਟੀ ਕਿੱਥੇ ਗਈ ਆਪਣੀ ਜਿਹੜੀ ਉਰੇ ਸੀਗੀ? ਕਿੰਨਾ ਥਾਂ ਖੁੱਲ ਗਿਆ ਨਾ
ਹਾਂ।
ਹੈ?
ਲਾਈਟ ਆਈ ਨਹੀਂ।
ਮੈਨੂੰ ਪਤਾ ਇਹ ਕਿੱਧਰ ਜਾ ਕਰੂ ਮੈਸਾਂ ਕਰਨੀ
ਹਾਂ ਹਾਂ
ਤੇ ਇੱਥੋਂ ਪਾਣੀ ਨਿਕਲਿਆ ਕਰੂ, ਨਾਲੇ ਮੈਸਾਂ ਮੈਸਾਂ ਕਰਨੀ ਜਾ ਕੇ ਭਰਿਆ ਕਰਨੀ।
ਹਾਂ, ਹਾਂ ਠੀਕ ਹੈ। ਉਰੇ ਆ, ਤੈਨੂੰ ਇੱਕ ਚੀਜ਼ ਦਿਖਾਵਾਂ।
ਹਾਂ, ਮੈਨੂੰ ਪਤਾ।
ਕੀ? ਉਧਰ ਚੱਲ ਆ, ਸੋਟੀ ਛੱਡ ਦੇ, ਦੇਖ ਕੇ ਆ।
ਇਹ ਕੀ?
ਇਹ ਤਾਂ ਆਪਣਾ ਚੁੱਲ੍ਹਾ ਕੈਂਪਿੰਗ ਵਾਲਾ। ਉਹ ਦੇਖੋ ਸਾਈਕਲ
ਸਤਿ ਸ੍ਰੀ ਅਕਾਲ ਨੀ ਬੁਲਾਉਣਾ ਤੂੰ ਆ ਕੇ।
ਨਵਾਂ ਬਣ ਗਿਆ ਨਾ।
ਹੈਲੋ ਤਾਂ ਕਰ ਲਾ।
ਸਾਈਕਲ ਤਾਂ ਮੈਂ ਪੈ
ਆ ਵੇਖ, ਆਪਾਂ ਨਵੀਂ ਕਾਠੀ ਵੀ ਲਾਤੀ ਤੇ ਤੇਰੇ ਬੈਠਣ ਨੂੰ।
ਮੈਨੂੰ ਲੱਗਦਾ ਤਿੱਖੇ ਜਿਹਾ ਕਰੇ ਹਨਾ ਵੀ।
ਲੱਗਦਾ ਲੱਗਦਾ ਤੂੰ ਇਹਦਾ ਟਾਇਰ ਪੈਂ- ਪੈਂਚਰ ਕਰਵਾ ਕੇ ਤੇ ਨਵਾਂ ਟਾਇਰ ਲਵਾ ਲਿਆ।
ਹਾਂ, ਨਵਾਂ ਨਹੀਂ ਲਵਾਇਆ ਪੁੱਤਰ, ਉਹੀ ਨੇ ਟਾਇਰ। ਤੇ ਟਾਇਰ ਬਾਈ ਮੈਂ ਬਦਲਣ ਨੂੰ ਆਖਿਆ ਸੀ, ਉਹ ਕਹਿੰਦਾ ਹਲੇ ਨਾ ਬਦਲ, ਹਜੇ ਤਾਂ ਬਹੁਤ ਚੱਲੂਗਾ ਇਹ। ਤੇ ਪੈਂਤੀ ਸੌ ਹੀ ਚੱਲਿਆ, ਕਹਿੰਦਾ ਚਾਰ ਹਜ਼ਾਰ ਪੰਤਾਲੀ ਸੌ ਕਿਲੋਮੀਟਰ ਹੋਰ ਚੱਲ ਜੂਗਾ, ਕਹਿੰਦਾ ਹਜੇ ਇਹਨੂੰ ਕੁਛ ਨਹੀਂ ਹੋਇਆ। ਮੈਂ ਕਿਹਾ ਠੀਕ ਹੈ। ਹੈਂ, ਆ ਵੀ ਗਈਆਂ,
ਹੋਰ ਹੋਰ ਉੱਥੇ ਬੈਠਾ ਲੈ ਵਿਆਹ ਘਰ ਰਾਜ ਜਾਂਦੇ।
ਸੋਨੂੰ ਉਡੀਕੀ ਜਾਂਦਾ ਸੀਗਾ।
ਹੋਰ ਠੀਕ ਆ?
ਹਾਂ ਵਧੀਆ, ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਪੁੱਤ, ਹੋਰ ਵਧੀਆ ਠੀਕ ਠਾਕ ਆ ਗਿਆ?
ਜਾਵਾਂ ਵਧੀਆ, ਚੜ੍ਹਦੀ ਕਲਾ, ਰਾਜੀ ਖੁਸ਼ੀ।
ਚੱਲ ਵਧੀਆ ਹੋ ਗਿਆ।
ਹਾਂ ਵੱਡੀ ਮਾਈ ਸਤਿ ਸ੍ਰੀ ਅਕਾਲ।
ਮੰਮੀ ਹੋਰ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਲਿਆਇਆ ਸਾਈਕਲ?
ਵਧੀਆ। ਹਾਂ ਸਾਈਕਲ ਦੇਖੋ, ਬ- ਕੁਛ ਬਦਲ ਮਾਇਆ ਲੱਗਦਾ ਕੁਛ ਸਾਈਕਲ 'ਚ।
ਮੈਂ ਹੁਣ ਤਾਂ ਇਹਦਾ ਸਟਾਲ ਜੀ ਬੱਟੀ ਰੱਖੀ ਸਾਈਕਲ। ਹਾਂ, ਇੱਥੇ ਲੱਗਦਾ।
ਕਿੱਥੇ?
ਆ ਜਾ ਆ ਨਿੱਕੀ ਜਿਹੀ ਕਾਠੀ ਜਿਹੀ ਆ ਨਹੀਂ ਆ
ਇਹ ਵਧੀਆ ਨਾ ਛੋਟੀ ਜੀ ਹੈ ਨਾ। ਇਹ ਤਾਂ ਉਹੀ ਆ ਸਾਰਾ ਕੁਛ, ਉਹ ਮੈਲਾ ਹੋ ਰਿਹਾ ਸੀ ਮੰਮੀ ਉਦੋਂ ਦਾ।
ਠੀਕ ਆ।
ਇਹ ਤਾਂ ਉਹਨਾਂ ਨੇ ਬਾ ਹਾਂ ਸਾਰਾ ਕੁਛ ਉਹੀ ਆ ਬਸ, ਥੋੜੇ ਆ ਕਾਠੀ ਲਾਈ ਆ ਨਵੀਂ, ਐ ਸਮਝ ਲਓ ਬਸ ਇੱਕ ਤਾਰ ਪਾਈ ਆ ਤੇ ਗੋਲੀਆਂ ਗੋਲੀਆਂ।
ਤਾਂ ਨਵਾਂ ਨਵਾਂ ਤਾਂ ਇਹਨਾਂ ਦਾ ਮੇਰਾ ਮੀਆਂ ਲੱਗਦੀ ਰਿਹਾ। ਕਾਠੀ ਤਾਂ ਕਾਠੀ ਵੀ ਵਧੀਆ ਲੱਗਦੀ, ਪਹਿਲਾਂ ਵੀ ਲੱਗੀ ਸੀ ਹਨਾ।
ਹਾਂ,
ਉਹ ਵੀ ਪੋਲੀ ਆ, ਉਹ ਤਾਂ ਉਹੀ ਸੀ ਕੱਚੀ ਜੀ।
ਸੋਲਾਂ ਸੌ ਦਾ ਬਣਿਆ ਸੀ ਬਿੱਲ ਇਹ ਸਾਰਾ।
ਅੱਛਾ, ਹੋਰ ਉਹ ਤਾਂ ਹੈ ਨਹੀਂ ਵਧੀਆ।
ਹੂੰ ਵੇ ਹਾਂ
ਫਿਰ ਅਸੀਂ ਸਲਾਮੀ ਦੇਣ ਬਾਗੀਆਂ ਕੁੜੀ ਨੂੰ।
ਲਓ ਝੋਲਾ ਖੋਲੋ,
ਮੈਂ ਕਿਹਾ ਕਹੋ ਕੀ ਕੁਛ ਲਿਆਇਆ ਮੰਡੀੋਂ ਆਇਆ, ਮੰਡੀੋਂ ਆਇਆ, ਕੀ ਕੁਛ ਲਿਆਇਆ।
ਪਟਾਰੀ ਖੁੱਲ ਗਏ ਹੈ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਸਾਰਿਆਂ ਨੂੰ,
ਬੁਲਾ ਦਿੰਦੇ ਆ ਪਹਿਲਾਂ।
ਤਾਰ।
ਬੁਲਾ ਤੇ
ਲਾ ਦੇ ਨਾ, ਬੁਲਾ ਹੀ ਨਹੀਂ ਇਹਨਾਂ ਨੂੰ ਕਿੱਥੋਂ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ, ਸ਼ੇਅਰ, ਕਮੈਂਟ ਪਿਆਰੇ ਪਿਆਰੇ ਜਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜਰੂਰ ਦੇਖਣਾ।
ਦੇਖਣਾ,
ਧੰਨਵਾਦ ਭਾਈ।
ਮੇਰੇ ਵੱਲੋਂ ਤਾਂ ਬਾ ਸਾਰੇ ਵੀਰਾਂ ਭੈਣਾਂ ਭਾਈਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਭਾਈ। ਕਮੈਂਟ ਸ਼ੇਅਰ ਕਰਦੇ ਰਿਹਾ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਦਿਆ ਕਰੋ।
ਫੋਲੋ ਕਰਿਓ।
ਆ ਇਹ ਬਾਹਲਾ ਪੜ ਗਈ, ਇਹ ਸੌ ਕੁਛ ਕਰ।
ਧੰਨ ਭਾਗ ਭਾਈ।
ਆ ਰਾਵਣ ਜੀ ਰੱਖ ਕੇ ਵਿਆਹ ਹਨਾ।
ਹੈ ਇਹ ਉਹ ਆ ਰੇਨ ਪੈਂਟ ਹੈਗੀ ਇਹ ਤਾਂ, ਉਦੋਂ ਆ ਭਿੱਜ ਜਾਂਦਾ ਸੀ ਮੀਂਹ ਕਣੀ ਚ ਪਾਉਣ ਨੂੰ ਐ ਮਈ ਇਹ ਉੱਪਰ ਵਾਲਾ ਤਾਂ ਵਾਲਾ ਸੀਗਾ ਹੈ।
ਇਹ ਤਾਂ ਬਹੁਤ ਪਾਣੀ 'ਚ ਜਮੀ ਨਹੀਂ ਭਿੱਜਣਾ ਹੁਣ ਹਨਾ। ਹਾਂ, ਆ ਕੀ ਹੈ?
ਇਹਦੇ ਚ ਨਹੀਂ ਭਿੱਜਦਾ ਨਹੀਂ ਹੁਣ ਇਹ ਪਜਾਮਾ ਜਿਹਾ ਇਹ।
ਝੁੱਗਾ ਆਹ ਸ਼ਰਟ ਕੋਟੀ ਆ।
ਇਹ ਕੀ ਆ, ਇਹ ਪਾਪਾ ਪਾ ਲਿਆ ਕਰੂ ਥੱਲੋਂ ਦੀ, ਇਹ ਲਿਆਂਦੀ ਆ ਪਾਉਣ ਨੂੰ, ਉੱਤੋਂ ਦੀ ਪਾ ਲੇ ਭਾਵੇਂ ਕੋਈ ਤਾਂ ਵੀ ਚੱਲ ਸ਼ਰਟ ਵਰਗੀ ਹੁੰਦੀ ਹੈ ਗਰਮ ਹੈ।
ਹਾਂ, ਠੀਕ ਆ, ਠੀਕ ਆ। ਕੋਟੀ ਵਾਂਗੂ ਵੀ ਆ। ਤੇ ਆਹ
ਹੁਣ ਮੇਰੇ ਭੇਜ ਥੋੜੇ ਲਿਆ ਸਕਦੇ ਹੋ ਐਂ ਮੇਰੇ ਤਾਂ
ਇਹ ਇਹ ਆਜੂ ਸਹਿਜ ਦੇ ਆਜੂਗੀ,
ਦੇਖੋ ਭਾਈ, ਪਾਏ ਤਾਂ ਪਤਾ ਲੱਗੂਗਾ।
ਆਜੂਗੀ, ਗਰਮ ਹੈਗੀ।
ਫੁੱਲ ਭੀੜੀ ਰਹੂਗੀ। ਆਹ ਕਿੱਥੇ ਰਹੇਗੀ?
ਹਾਂ, ਆਹਾ
ਖੁੱਲੀ ਬਾਹਲੀ ਬਾਹਲੀ ਖੁੱਲੀ ਰਹੂਗੀ ਆ ਤਾਂ।
ਹੂੰ ਕੋਈ ਨਾ, ਮਨਪ੍ਰੀਤ ਪਾ ਲੂਆ, ਇਹ ਤਾਜ ਪਾ ਲੂਆ।
ਨਹੀਂ, ਖੁੱਲੀ ਨਹੀਂ ਹੈਗੀ।
ਹਾਂ,
ਆ ਲੈ ਤੇ ਹੋਰ ਗੰਡਾ
ਧੰਨਵਾਦ ਭਾਈ ਤੇਰੇ,
ਆ ਮੇਰੀ ਹੋਈ ਹੈ।
ਆਹਾ
ਧੰਨਵਾਦ ਤੇਰੇ
ਇਹ
ਇੱਕ ਕਾਲੀ
ਬਾਹਲਾ
ਤੁਹਾਡੇ ਆਜੂ ਮੰਮੀ ਮੇਚ ਇਹ ਆਹ ਲੇਡੀਜ਼ ਹੈ ਇਹ।
ਕਿਹਦੀ?
ਮੈਂ ਤਾਂ
ਅੱਛਾ,
ਕਿਉਂ ਹੈ
ਕੋਈ ਦੇਖ ਲੂੰਗੀ ਪਾ ਕੇ ਫਿਰ ਪਾ ਲੂੰ।
ਤੁਸੀਂ ਪਾ ਲਿਓ, ਵੱਡੀ ਮੰਮੀ ਪਾ ਲੇ ਭਾਵੇਂ।
ਨਾ, ਮੈਂ ਤਾਂ ਕੋਟੀ ਮੈਂ ਤਾਂ ਨਹੀਂ ਕੋਟੀ ਨਹੀਂ ਪਾਉਂਦੀ,
ਕਿਉਂ ਵੱਡੀ ਮੰਮੀ ਤਾਂ ਕਹਿੰਦੀ ਭਾਈ ਮੈਂ ਤਾਂ ਕੋਟੀ ਨਹੀਂ ਪਾਉਂਦੀ ਹੁੰਦੀ ਸਿਆਲ 'ਚ, ਸਾਰਾ ਸਿਆਲ ਹੀ ਲੰਘਾ ਦਿੰਦੇ ਆ।
ਇਹ ਤਾਂ ਖੁੱਲਾ ਕਰਕੇ ਘੱਟ ਹੀ ਪਾਉਂਦੀ ਆ।
ਮੈਂ ਤਾਂ ਘੱਟ ਹੀ ਕਰਦੀ।
ਆਹਾ ਵੱਡੀ
ਇਹ ਪਾਪਾ ਪਾ ਲੂ ਉੱਤੋਂ ਦੀ, ਉਹ ਮੈਂ ਘਰੇ ਪਾ ਲਿਆ ਕਰੂੰ ਜਿਹੜੀ ਉਹ ਪਵਾਈ ਸੀ।
ਆਹ ਸੇ ਵੀ ਸੋਹਣਾ ਹੈਗਾ, ਵਧੀਆ।
ਠੀਕ ਆ, ਰੰਗ ਉਹ ਜਿਹਾ ਰੰਗ ਮਿਲਿਆ ਨਹੀਂਗਾ।
ਆ ਕੀ ਫਿਰ?
ਆ ਟੈਂਟ ਟੈਂਟ ਲਿਆਂਦਾ ਨਵਾਂ,
ਟੈਂਟ ਦੀਆਂ ਵਧਾਈਆਂ ਭਾਈ ਤੈਨੂੰ,
ਚੱਲ ਵਧਾਈਆਂ ਤੈਨੂੰ ਟੈਂਟ ਦੇ। ਆ ਕੀ
ਜਰਾਬਾਂ ਹੈ।
ਟੈਂਟ ਦੀਆਂ ਵਧਾਈਆਂ ਤੈਨੂੰ।
ਜਰਾਬਾਂ ਦਾ ਜੋੜਾ।
ਹਾਂ, ਦੋ ਬੰਦਿਆਂ ਵਾਲਾ ਇਹ।
ਹਾਂ, ਦਾ ਦੇਖਿਆ ਸੀ ਤੇਰੇ ਪਾਪਾ ਬਲੌਕ,
ਠੀਕ ਆ।
ਇਹ ਛੋਟਾ ਨਾ ਥੋੜ੍ਹਾ ਥਾਂ ਚ ਆ ਜਾਂਦਾ ਇਹਦਾ, ਉਹਦੇ ਚ ਉਹ ਬਾਹਲੇ ਥਾਂ ਚ ਆਉਂਦਾ ਸੀਗਾ।
ਕਹਿੰਦਾ ਕਹਿੰਦਾ ਦੋ ਬੰਦਿਆਂ ਵਾਲਾ ਲੈ ਲਿਆ ਹੁਣ ਤਾਂ। ਇੱਥੇ ਤਾਂ ਨੀ ਕੁਛ ਸਰ
ਇਹਦੇ ਚ ਤਾਂ ਬਸ ਉਹ ਰੇਨ ਕਵਰ ਹੀ ਆ ਬਾਈ।
ਆਹ ਮਾਰ ਲੈ ਜਾ ਕੇ ਫੜਾ ਦੇ ਭੈਣੇ, ਲੀੜੇ ਲਾਉਂਦੀ ਆ ਮੈਂ।
ਇਹਦੇ ਚ ਇਹਦੇ ਚ ਕੀ ਆ? ਆ ਖੋਲਿਓ ਮਈ ਜਿਪ।
ਮੈਂ ਤਾਂ ਨਾਲ ਹੀ ਲੈ ਕੇ ਗਿਆ ਹੋਵੇਗਾ ਕੁਛ। ਇਹ ਕਿੱਧਰ ਖੁੱਲੂ
ਉਰੇ ਆਇਓ ਵੱਡੀ ਮਈ, ਨੂਣਦਾਨੀ ਦੇਵਾਂ ਤੁਹਾਨੂੰ।
ਨੂਨ ਦਾ ਕਿਹੜੀ? ਆਹਾ, ਅੱਛਾ ਗੇ
ਹਾਂ, ਇੱਕ ਹੋਰ ਬਈ ਇਹਦੇ ਜੀ। ਇਹ ਤਾਂ ਮੈਂ ਉੱਥੇ ਖੜਿਆ ਸੀ ਵਿਸ਼ਾਲ ਮੈਗਾ ਮਾਰਟ, ਉੱਥੋਂ ਲਈ ਆ।
ਕਿੱਥੋਂ ਦੀ ਆਏ ਚੰਗਾ।
ਦੇਖਣ ਨੂੰ ਕਿਵੇਂ ਆਵੇ,
ਮੈਂ ਦੋ ਹੀ ਲੈ ਲਈਆਂ, ਮੈਂ ਕਿਹਾ ਚੱਲ ਬਸ ਆਈ ਉਹ ਨਾ ਉਹ ਖੁੱਲ, ਢੱਕਣ ਖੁੱਲ ਕੇ ਨੂਣ ਤਾਂ ਪਊਗਾ, ਐਂ ਗੋਲ ਘੁਮਾ ਕੇ ਖੁੱਲੂਗਾ।
ਆ ਖੁੱਲਦੀ ਤੇ ਬਸ ਆਈ ਰਹੂ। ਮੋਰੀਆਂ ਨੇ ਠੀਕ ਆ।
ਉਹ ਤਾਂ ਮੋਰੀਆਂ ਨੇ ਵੱਡੀ ਛੋਟੀਆਂ।
ਜੇ ਘੱਟ ਵੱਧ ਵਾਲੀਆਂ ਵੱਡੀਆਂ ਵੀ ਆ।
ਕਿੰਨੇ ਕਿੰਨੇ ਦੀ ਹੁੰਦੀ ਆਈ ਜਾਵੇ।
ਇਹਦਾ ਪਤਾ ਨਹੀਂ ਸੱਤਰ ਕੁ ਰੁਪਈਆਂ ਦੀ ਆ ਬਸ, ਉਣੱਤਰ ਰੁਪਈਏ ਮੈਨੂੰ ਲੱਗਦਾ।
ਚੱਲ ਵਧੀਆ ਨੂਨ ਦਾ ਲਿਆ।
ਫੜਿਓ ਮਾਈ, ਹੈ ਤਾਂ ਕੰਚ ਦੀਆਂ ਇਹ। ਕੋਈ ਨਾ, ਮੈਂ ਤੁਹਾਡੇ ਵਾਸਤੇ ਲਿਆਇਆਗਾ।
ਕੋਈ ਨਹੀਂ, ਇੱਥੇ ਕਰ
ਇਹਦੇ 'ਚ ਤਾਂ ਆ ਗਈ ਹਾਂ ਆਵਾਜ਼, ਕੋਈ ਨਾ।
ਕਰ
ਕੋਈ ਨਾ, ਕੋਈ ਨਾ।
ਹੋਰ ਕੀ ਆ? ਆ ਹੋਰ ਵੀ ਕੁਛ ਲੱਗਦਾ ਆ ਦੇ ਮੋਟਾ ਜਿਹਾ।
ਹੈ ਬਸ, ਹੋਰ ਕੁਛ ਨਹੀਂ ਇਹਦੇ ਚ ਤਾਂ ਪਾਵਰ ਬੈਂਕ ਆ ਇੱਕ ਭਾਈ।
ਐਂ ਕਰਦੀ।
ਕੋਈ ਨਾ,
ਹਾਂ, ਹੋਰ ਤਾਂ ਕੁਛ ਨਹੀਂ।
ਬਸ। ਆ ਕੀ ਆ? ਉਹ ਤਾਂ ਸਾਇਕਲ ਦੀ ਖੋਲਿਆ ਸੀਗਾ ਤਾਂ ਤੋਂ।
ਹਾਂ, ਚੱਲ ਵਧਾਈਆਂ ਭਾਈ ਤੈਨੂੰ ਸਮਾਨ ਕਰਦੀ ਤਾਂ ਹਜੇ ਆਇਆ ਨਹੀਂਗਾ, ਪੇਪਰ ਅੱਜ ਸੀਗਾ, ਪਤਾ ਨਹੀਂ ਕਿੱਥੇ ਵਗ।
ਆ ਬੁਰਸ਼ ਕਰਨੀ ਮੰਗਦਾ ਸੀ, ਕਰਨੀ ਆਇਆ ਨਹੀਂ। ਠੀਕ ਆ ਭਾਈ, ਤੇ ਇਸੇ ਦੇ ਨਾਲ ਆਪਣਾ ਅੱਜ ਦਾ ਬਲੌਗ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਇੰਨੀ ਕਿ ਠੀਕ ਲੱਗੀ ਹੋਊ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਕਰ ਦਿਓ। ਤੇ ਫਿਲਹਾਲ ਆਪਣੇ ਕੱਪੜੇ ਬਦਲ ਕੇ ਉਹੀ ਦੇਸੀ ਕੰਮਾਂ ਧੰਦਿਆਂ ਤੇ ਲੱਗਦੇ ਆ। ਤੇ ਕਿਉਂ ਸੂਤਾ ਲੋਟ ਆ ਭਾਈ, ਨੌਜਵਾਨ ਨੇ ਕਰਤੀ ਇੱਧਰ ਕਸਾ ਕਸਾਈ।
ਤੇ ਤੇਰੇ ਪਾਪੇ ਨੇ ਜਾ ਹਵੇ ਇਹ ਗੱਲ ਗੱਲ ਮੇਰੇ ਕੋਲੇ ਤੇ ਤੇਰੇ ਵਾਸਤੇ
ਕੀ ਆ ਉਹੀ ਲਿਆਂਦੇ ਆ, ਇਹਦਾ ਪਾਪੇ ਨੇ ਲੈਣੇ। ਉੱਥੇ ਨਾ ਮੈਂ ਲਦਾਖ ਚ ਕਿਸੇ ਨੇ ਇਹ ਮੰਗ ਲਏ ਸੀ ਮੈਥੋਂ, ਉਹਨਾਂ ਨੂੰ ਇਹਦੇ ਨਾਲ ਦੇ ਦਸਤਾਨੇ ਦੇਤੇ ਸੀ। ਆਹ ਜਿਹੜੇ ਲਿਆਂਦੇ ਆ।
ਤੁਸੀਂ ਆ ਗਈ।
ਟੂਟੀ ਤਾਂ ਨਹੀਂ ਆਈ, ਊਂ ਚਲਾਈ ਐ।
ਚੱਲੀਏ ਨਾ ਮੋਟਰ।
ਹਾਂ, ਹੁਣ ਛੱਡੀ ਆ।
ਆਹ ਪਾਣੀ ਨਾ ਪਾਈ ਜੇ ਉੱਤੇ ਅੱਜ ਪਾਪ ਸੁੱਤੇ ਬੰਦ ਸੇਕੜ।
ਚੱਲ ਚੱਲ ਚੱਲ, ਰੇਸ ਕਰ। ਆ ਲੇਟੀ ਜਿਹੀ ਕਿਵੇਂ ਰੱਖੀ ਵੀ ਬੱਠਲ ਚ?
ਵੇ ਹੈਗਾ ਬੱਚੀ ਨੇ ਖਾਧੀ ਨੀ ਬਾਹਰ ਨੇ ਅੱਜ ਬੋਕ ਬੋਕ ਦੀ ਲੱਗ ਰਹੀ ਆ।
ਕਿਉਂ, ਕੁਛ ਪਾਇਆ ਸੀ? ਉਰੇ ਆ ਬਲਵਾਨ, ਆਓ ਪਾ ਕੇ ਦੇਖ ਝੱਗਾ,
ਡਿੱਗੂ ਆ ਛੱਡ ਦੇ।
ਗਰਮ ਝੱਗਾ ਪਾ ਕੇ ਦੇਖ। ਆ ਜਾ, ਆ ਜਾ, ਕੋਈ ਨਾ, ਆ ਜਾ। ਠੀਕ ਆ ਭਾਈ, ਸਤਿ ਸ੍ਰੀ ਅਕਾਲ, ਮਿਲਦੇ ਆ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰਿਆਂ ਦਾ। ਕੀ ਬਾਊਆ, ਇਹ ਤਾਂ ਵੱਡੇ ਜਾਣਗੇ।
ਉਹ ਇਹ ਪਾਟ ਜਾਣਗੇ ਮਖਿਆ।
ਓਏ ਇਹ ਵੱਢਣਾ ਕੈਂਚੀ ਨਾਲ ਪਾਪਾ, ਤੁਸੀਂ ਊਂ ਪਾ ਕੇ ਦੇਖ ਲਓ। ਤਾਜ ਵਧੀਆ ਨੇ ਦਸਤਾਨੇ।
ਵਧੀਆ ਨੇ।
ਸਿਖਾ ਯਾਰ ਬਾਪੂ ਨੂੰ ਕਿਵੇਂ ਪੈਣਗੇ।
ਓਏ ਤਾਂ ਤੂੰ ਪਾਟ ਜਾਣਗੇ ਪੁੱਤ, ਪਾਟ ਜਾਣ।
ਖੜ ਜਾ, ਕੈਂਚੀ ਨਾਲ ਕੱਟਾਂਗੇ ਪੁੱਤਰ। ਇਹਦਾ ਊਂ ਹੌਲੇ ਜਿਹੇ ਹੁੰਦੇ ਬਾਪਾ, ਮਾੜੇ ਮੋਟੇ, ਥੋੜੀ ਬਹੁਤੀ ਠੰਡ ਨੂੰ, ਥੋੜੀ ਠੰਡ ਨੂੰ ਠੀਕ ਨੇ ਇਹ।
ਓਏ ਉਹਦੇ ਨਾਲ ਤਾਂ ਕਾਪੀ ਕੱਢਣੀ ਪਾਉਣੀ ਔਖੀ ਵਾਲੀ ਸੀ ਮੈਨੂੰ।
ਉਹ ਤਾਂ ਮੋਟੇ ਹੈਗੇ ਜਿਹੜੇ ਤੁਸੀਂ ਹੁਣ ਲੈ ਕੇ ਜਾਂਦੇ ਹੁੰਦੇ ਹੋ। ਚੰਗਾ ਫਿਰ ਬੁਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਟਾਟਾ।
ਸਤਿ ਸ੍ਰੀ ਅਕਾਲ।
ਟੌਂ ਕਰਦੇ, ਟੌਂ ਟੌਂ ਟੌਂ। ਅਰੇ ਆ ਐ ਗਰਮੀ ਦਾ ਮਹੀਨਾ ਨਹੀਂ ਐ ਫਿਰਦਾ ਨੱਚਦਾ।
Like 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 ਟਾਊ
ਟੌਂ। ਇੱਥੇ ਆ ਕੈਮਰਾ ਤਾਂ ਆ ਸੀ।
ਟਾਊ।